ਮੇਰਾ ਨਾ ਸੱਚੀ ਦਿਲ ਦਿਲ ਨਹੀਂ ਲੱਗਦਾ ਕਿਤੇ ਵੀ, ਤੇ ਮਤਲਬ ਨਾ ਸਹੁਰੇ ਵੀ ਮੇਰੇ ਸਿਰਫ ਡੈਡੀ ਤੇ
ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਦੋਸਤੋ। ਦੋਸਤੋ, ਦੀਪ ਸਰਦਾਰਨੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਤੇ ਦੋਸਤੋ, ਜਦੋਂ ਦੀ ਦੀਪ ਸਰਦਾਰਨੀ ਆਸਟ੍ਰੇਲੀਆ ਤੋਂ ਵਾਪਸ ਆਈ ਹੈ ਤੇ ਉਹ ਆਪਣੇ ਸਹੁਰੇ ਘਰ ਨਹੀਂ ਗਈ, ਉਹ ਆਪਣੀ ਮੋਮ ਦੇ ਕੋਲ ਹੀ ਰਹਿੰਦੀ ਹੈ। ਤੇ ਦੋਸਤੋ, ਅਕਸਰ ਹੀ ਲੋਕ ਦੀਪ ਸਰਦਾਰਨੀ ਨੂੰ ਇਹ ਗੱਲ ਪੁੱਛਦੇ ਨੇ ਵੀ ਉਹ ਆਪਣੇ ਸਹੁਰੇ ਕਿਉਂ ਨਹੀਂ ਗਈ, ਕਿ ਉਸ ਦੀ ਸਹੁਰੇ ਨਾਲ ਨਹੀਂ ਬਣਦੀ। ਤੇ ਦੋਸਤੋ, ਦੀਪ ਸਰਦਾਰਨੀ ਨੂੰ ਇਹ ਗੱਲ ਸਭ ਕਲੀਅਰ ਕਰ ਦਿੱਤੀ ਹੈ ਲਾਈਵ ਦੇ ਵਿੱਚ ਆ ਕੇ। ਦੀਪ ਸਰਦਾਰਨੀ ਦਾ ਕਹਿਣਾ ਹੈ ਵੀ ਉਸ ਦਾ ਉਸ ਦੇ ਸਹੁਰੇ ਘਰ ਜੀਅ ਨਹੀਂ ਲੱਗਦਾ ਤੇ ਉਸ ਦੇ ਘਰ ਸਿਰਫ ਉਸ ਦੀ ਸੱਸ ਹੀ ਹੁੰਦੀ ਹੈ ਤੇ ਬਾਕੀ ਸਭ ਕੰਮਾਂ ਕਾਰਾਂ ਤੇ ਚਲੇ ਜਾਂਦੇ ਨੇ। ਬਾਕੀ ਤੁਸੀਂ ਦੀਪ ਸਰਦਾਰਨੀ ਦਾ ਲਾਈਵ ਅੱਗੇ ਜ਼ਰੂਰ ਦੇਖਿਓ।
ਤੇ ਡੈਡੀ ਗੁਰਦੁਆਰੇ ਚਲ ਜਾਂਦੇ, ਮੰਮੀ ਇਕੱਲੇ ਹੁੰਦੇ, ਮੰਮੀ ਫਿਰ ਫੋਨ ਤੇ ਹੁੰਦੇ ਆ ਜਾਂ ਕੰਮ ਕੁਮ ਕਰ ਲਿਆ। ਤੇ ਚਾਚੇ ਦੀ ਨੂੰਹ ਹੁੰਦੀ ਆਪਣੇ ਘਰੇ, ਉਹ ਰੈਸਟ ਕਰਦੀ ਰਹਿੰਦੀ, ਉਹ ਠੀਕ ਨਹੀਂ ਸੀਗੀ। ਤੇ ਚਾਚੀ ਹੁੰਦੀ, ਉਹ ਵੀ ਦੁਪਹਿਰੇ ਸੌਂ ਜਾਂਦੇ। ਤੇ ਮੁੰਡੇ ਕਦੇ ਮਤਲਬ ਤੁਹਾਨੂੰ ਪਤਾ ਕਿੰਨਾ ਕੰਮ ਚੱਲਣ ਦਾ ਝੋਨੇ ਦਾ ਜਾਂ ਕਿੱਦਾਂ ਹਨਾ। ਸੋ ਫਿਰ ਮੇਰਾ ਦਿਲ ਨਹੀਂ ਲੱਗਦਾ ਉੱਥੇ। ਮੈਂ ਜਾਊਂਗੀ ਥੋੜੇ ਦਿਨਾਂ ਤੱਕ ਜਾਂਦੀ ਹਾਂ, ਦਿਲ ਨਾ ਹੀ ਲੱਗਦਾ ਸੱਚੀ। ਮੇਰਾ ਲਵ ਹੁੰਦਾ ਸੀ ਨਾ।
ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।